ਮਲੌਦ ਅਧੀਨ ਪੈਂਦੇ ਪਿੰਡ ਸਿਹੌੜਾ ਦੇ ਗੁਰਦੁਆਰਾ ਬਾਬਾ ਸਿੱਧ ਸ਼੍ਰੀ ਗਿੱਲ ਝੱਲੀ ਸਿਹੌੜਾ ਸਾਹਿਬ ਦੇ ਬਾਹਰ ਜਿੱਥੇ ਵੱਡੀ ਗਿਣਤੀ ਵਿੱਚ ਲੋਕਾਂ ਦਾ ਇਕੱਠ ਵੇਖਿਆ ਗਿਆ, ਉੱਥੇ ਹੀ ਐਸਜੀਪੀਸੀ ਦੇ ਕਾਰਨ ਅਤੇ ਪੰਜਾਬ ਪੁਲਿਸ ਅਤੇ ਸੰਬੰਧਿਤ ਅਧਿਕਾਰੀ ਵੱਡੀ ਗਿਣਤੀ ਵਿੱਚ ਪਹੁੰਚੇ ਹਨ। ਜਦੋਂ ਪਿੰਡ ਸਿਹੌੜਾ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਪਿੰਡ ਸਿਹੌੜਾ ਦੇ ਬਾਹਰ ਉਹਨਾਂ ਦੇ ਪੂਰਬ ਬਾਬਾ ਸਿੱਧ ਗਿੱਲ ਝੱਲੀ ਜੀਆਂ ਦੀ ਸਮਾਧ ਸਦੀਆਂ ਤੋਂ ਬਣੀ ਹੋਈ ਹੈ ਅਤੇ ਗਿੱਲ ਝੱਲੀਆਂ ਗੋਤਰ ਭਾਈਚਾਰੇ ਵੱਲੋਂ ਗੁਰਦੁਆਰਾ ਸਾਹਿਬ ਦੀ ਸ਼ਾਨਦਾਰ ਬਿਲਡਿੰਗ ਵੀ ਬਣਾਈ ਗਈ ਹੈ, ਜੋ ਕਿ ਉਸੇ ਬਾਉਂਡਰੀ ਦੇ ਅੰਦਰ ਅਤੇ ਇਸ ਸਥਾਨ ਤੇ ਸਾਲ ਵਿੱਚ ਦੋ ਮੇਲੇ ਲੱਗਦੇ ਹਨ ਅਤੇ ਲੱਖਾਂ ਰੁਪਏ ਦੀ ਆਮਦਨ ਇਸ ਸਥਾਨ ਨੂੰ ਹੁੰਦੀ ਹੈ। ਪਰ ਹੁਣ ਸਾਡੀ ਆਮਦਨ ਉੱਤੇ ਐਸਜੀਪੀਸੀ ਨੇ ਆਪਣੀਆਂ ਅੱਖਾਂ ਰੱਖ ਲਈਆਂ, ਜਿਸ ਕਾਰਨ ਐਸਜੀਪੀਸੀ ਉਹਨਾਂ ਦੇ ਸਥਾਨ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਜਦ ਕਿ ਉਹ ਥਾਂ ਉਹਨਾਂ ਦੀ ਨਹੀਂ। ਉਧਰ ਜਦੋਂ ਐਸਜੀਪੀਸੀ ਦੇ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਗੁਰਦੁਆਰਾ ਕਟਾਣਾ ਸਾਹਿਬ ਦੇ ਮੈਨੇਜਰ ਸਾਹਿਬ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਰ, ਇਹ ਜਿਹੜੀ ਪੰਚ ਪਿੰਡ ਵਾਲੇ ਨੇ ਗਲਤ ਇਹਨੂੰ ਅਫਵਾਹ ਫੈਲਾ ਰਹੇ ਨੇ ਲੋਕਾਂ 'ਚ ਵੀ ਇਹ ਨਜਾਇਜ਼ ਕਬਜ਼ਾ ਕਰ ਰਹੇ ਨੇ, ਪਰੰਤੂ ਇਹ ਜਿਹੜਾ ਕੋਰਟ ਬਕਾਇਦਾ ਕੋਰਟ ਦੇ ਸੈਸ਼ਨ ਕੋਰਟ ਦੇ ਕੋਰਟ ਦੇ ਪੈਲ ਕੋਰਟ ਜੱਜ ਸਾਹਿਬ ਦੇ ਆਰਡਰ ਨੇ, ਉਹ ਆਰਡਰਾਂ ਦੇ ਆਧਾਰ 'ਤੇ ਅੱਜ ਪ੍ਰਸ਼ਾਸਨ ਸਾਨੂੰ ਇਹਦੇ ਸੰਬੰਧ 'ਚ ਜੋ ਕਾਰਵਾਈ ਕਰ ਰਹੇ ਨੇ।
ਹਾਂ ਹਾਂ। ਨਹੀਂ, ਕੀ ਲੱਗਦਾ ਤੁਹਾਨੂੰ, ਇੱਥੇ ਕਬਜ਼ਾ ਕਰਨ ਲਈ ਆਏ ਨੇ ਜਾਂ ਫਿਲਹਾਲ ਮਿਣਤੀ ਦਾ ਚੱਕਰ ਚੱਲ ਮਿਣਤੀ ਕਰ ਲਈ?
ਇਹ ਪ੍ਰਸ਼ਾਸਨ ਨੇ ਦੱਸਣਾ ਹੈ, ਇਹ ਉਹਨਾਂ ਦਾ ਮਸਲਾ।
ਅੱਛਾ, ਮਤਲਬ ਜਿ- ਜਿਹੜਾ ਜਿੱਦਾਂ ਤੁਸੀਂ ਜਿਵੇਂ ਕਹਿ ਰਹੇ ਨੇ ਪਿੰਡ ਵਾਲੇ, ਉਹ ਉਹ ਗਲਤ?
ਉਹ ਸਰਾਸਰ ਗੁੰਮਰਾਹ ਕਰ ਰਹੇ ਲੋਕਾਂ ਨੂੰ, ਪਿੰਡਾਂ ਨੂੰ, ਲੈਵਲ ਵਾਲੇ ਪਿੰਡਾਂ ਨੂੰ ਗੁੰਮਰਾਹ ਕਰ ਰਹੇ ਹਨ।
ਹੂੰ।
ਪੰਜਾਹ ਸਾਲਾਂ ਦਾ ਕੇਸ ਚੱਲਦਾ ਸੀ, ਜੋ ਕੇਸ ਗੁਰਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕ ਵਿੱਚ ਹੋਇਆ।
ਉਹ ਕਹਿੰਦੇ ਸਾਡਾ ਸੈਂਕੜੇ ਸਾਲ ਤੋਂ ਪੁਰਾਣਾ ਇੱਥੇ ਬਾਬਾ ਗਿੱਲ ਝੱਲੀ ਜੀ ਸ਼ਹਾਦਤ ਦਿੱਤੀ ਹੋਈ ਹੈ ਉਹਨਾਂ ਨੇ, ਸ਼ਹੀਦ ਹੋਏ ਹੋਏ ਨੇ।
ਕੋਈ ਗੱਲ ਉਹਦੇ ਬਾਰੇ ਸਾਨੂੰ ਨਹੀਂ ਪਤਾ ਤੇ ਸਾਨੂੰ ਪ੍ਰਸ਼ਾਸਨ ਨੇ ਦੱਸਣਾ।
ਹਾਂ ਹਾਂ, ਉਹ ਕਹਿੰਦੇ ਵੀ ਪੈਸਿਆਂ ਦਾ ਮਸਲਾ, ਵੀ ਇੱਥੇ ਪੈਸੇ ਬਹੁਤ ਚੜ੍ਹਦੇ ਨੇ, ਵੀ ਪ- ਵੀ ਪ- ਪੈਸਿਆਂ ਕਰਕੇ ਵੀ ਇੱਥੇ ਕਬਜ਼ਾ ਕਰਨਾ ਚਾਹੁੰਦੇ ਨੇ ਐਸਜੀਪੀਸੀ ਵਾਲੇ।
ਨਹੀਂ ਨਹੀਂ, ਪੈਸਾ ਕੋਈ ਨਹੀਂ, ਨਹੀਂ ਨਹੀਂ ਨਹੀਂ, ਬਕਾਇਦਾ ਕੋਰਟ ਆ ਆਰਡਰ ਦਾ, ਕੋਰਟ ਦੇ ਮੁਤਾਬਕ ਇਹਦੀ ਸੇਵਾ ਸੰਭਾਲ ਹੋਣੀ।
ਹਾਂ, ਓਕੇ ਜੀ।
ਕੌਰ ਜੀ, ਸਿਉੜੇ ਦੇ।
ਕਿੱਥੇ ਦੇ ਰਹਿਣ ਵਾਲੇ ਹੋ? ਹੁਣ ਇਸ ਵੇਲੇ ਕਿੱਥੇ ਬੈਠੇ ਹੋ ਤੁਸੀਂ?
ਸਿਉੜੇ ਜੀ, ਸਿੱਧ ਸਰ।
ਅ, ਸਿਰਸਰ ਸ਼ਹੀਦ ਬਾਬਾ ਗਿੱਲ ਝੱਲੀ ਦੇ ਸਥਾਨ ਦੇ ਉੱਤੇ।
ਹਾਂਜੀ ਹਾਂ, ਹਾਂਜੀ ਹਾਂਜੀ
ਮੈਮ, ਕੀ ਕਹਿਣਾ ਤੁਹਾਡੇ ਇੱਥੇ ਵੀ ਇਹ ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ, ਬੀਬੀਆਂ ਵੀ ਪਹੁੰਚੀਆਂ ਨੇ, ਕੀ ਕਾਰਨ ਆ ਉਹਦਾ?
ਹਾਂਜੀ। ਇਹ ਜੀ ਹੁਣ ਸ਼੍ਰੋਮਣੀ ਕਮੇਟੀ ਵਾਲੇ ਇੱਥੇ ਕਬਜ਼ਾ ਕਰਨ ਆਉਂਦੇ ਨੇ, ਪਰ ਅਸੀਂ ਕਬਜ਼ਾ ਹੋਣ ਨਹੀਂ ਦੇਣਾ, ਕਿਉਂਕਿ ਜਗ੍ਹਾ ਸਾਡੀ ਆ, ਸਾਡੇ ਬਾਬੇ ਦੀ ਆ।
ਹੂੰ ਹੂੰ। ਉਹ ਕਹਿੰਦੇ ਜੀ ਅਸੀਂ ਕੋਰਟ ਵਿੱਚ ਪੰਜਾਹ ਸਾਲ ਤੋਂ ਚੱਲਦਾ ਕੇਸ ਜਿੱਤੇ ਆ, ਇਹ ਸਾਡੀ ਜਗ੍ਹਾ ਹੋ ਗਈ।
ਨਹੀਂ ਜੀ, ਦੇਖੋ ਲੱਖ ਪੰਜਾਹ ਸਾਲ ਦਾ ਕੇਸ ਜਿੱਤੇ ਨੇ, ਕੁਝ ਵੀ ਹੋਇਆ ਉਹਨਾਂ ਨਾਲ, ਪਰ ਜਿਹੜੀ ਜਗ੍ਹਾ ਸਾਡੇ ਬਾਬੇ ਦੀ ਆ ਨਾ, ਉਹ ਬਾਬੇ ਦੀ ਜਗ੍ਹਾ ਹੈ, ਪਰ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ।
ਹਾਂ ਹੂੰ
ਉਹਨਾਂ ਨੇ ਕਿਹੜੇ ਇੱਥੇ ਜਗ੍ਹਾ ਖਰੀਦ ਕੇ ਦਿੱਤੀ ਹੋਈ ਆ ਬਾਬੇ ਨੂੰ? ਜੇ ਉਹਨਾਂ ਨੇ ਜਗ੍ਹਾ ਖਰੀਦ ਕੇ ਦਿੱਤੀ ਆ ਤਾਂ ਜਗ੍ਹਾ ਅਸੀਂ ਛੱਡਣ ਨੂੰ ਤਿਆਰ ਬੈਠੇ ਆ।
ਹਾਂ। ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਜਸਵੰਤ ਸਿੰਘ ਆ ਜੀ, ਸਿਹੋੜੇ ਪਿੰਡ ਦੇ।
ਕਿੱਥੇ ਦੇ ਰਹਿਣ ਵਾਲੇ ਹੋ? ਹਾਂਜੀ, ਹੁਣ ਇਸ ਵੇਲੇ ਕਿੱਥੇ ਹੋ ਤੇ ਕੀ ਮਸਲਾ ਹੈ? ਇੱਥੇ ਵੱਡੀ ਗਿਣਤੀ ਦੇ ਵਿੱਚ ਅ, ਜਿਹੜਾ ਇਕੱਠ ਹੋਇਆ ਹੈ, ਇਹ ਅ, ਕਿੱਥੇ ਇਕੱਠ ਹੋਇਆ ਤੇ ਕੀ ਕਾਰਨ ਆ ਉਹਦਾ?
ਇਹ ਸਾਡੇ ਬਾਬਾ ਸੀਹਾਂ ਸਿੰਘ ਗਿੱਲ ਦੀ ਸਮਾਧ ਹੈ ਜੀ, ਸਿਹੋੜਾ ਲਸਾੜਾ ਸਾਹਿਬ, ਲਸਾੜਾ ਸਿਹੋੜਾ ਤੇ ਜਰਗੜੀ ਦੀ ਨਾਲ ਜੀ ਇਹਨਾਂ ਦੀ ਪੰਚਾਇਤਾਂ ਦੀ ਜ਼ਮੀਨ ਆ ਜੀ ਇਹ।
ਠੀਕ।
ਇਹ ਜਿਹੜਾ ਪੰਦਰਾਂ ਸੌ ਅਠਵੰਜਾ ਨੰਬਰ ਕਹਿੰਦੇ ਨੇ, ਸਾਡਾ ਇਹ ਸਿਉੜੇ ਦੀ ਪੰਚਾਇਤ ਦਾ ਨੰਬਰ ਆ ਜੀ।
ਹੂੰ ਹੂੰ
ਸਾਨੂੰ ਸਟੇ ਵੀ ਮਿਲੀ ਹੋਈ ਆ। ਬਾਰ-ਬਾਰ ਆ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਸਾਨੂੰ ਹਰਾਸਮੈਂਟ ਕਰ ਰਹੇ ਨੇ ਜੀ
ਨਹੀਂ, ਕੌਣ ਹਰਾਸਮੈਂਟ ਕਰ ਰਿਹਾ ਜੀ?
ਸ਼੍ਰੋਮਣੀ ਕਮੇਟੀ ਵਾਲੇ ਜੀ।
ਕੀ ਕਹਿੰਦੇ ਨੇ?
ਇਹ ਕਹਿੰਦੇ ਸਾਡਾ ਜੀ, ਅਸੀਂ ਕਿਹਾ ਦਿਖਾਓ ਕਿੱਥੇ ਆ ਸਬੂਤ।
ਹਾਂ ਹਾਂ।
ਮਿਣਤੀ ਵੀ ਚਾਰ ਵਾਰ ਹੋ ਚੁੱਕੀ ਆ,
ਸਾਡੇ ਕੋਲ ਸਟੇ ਵੀ ਆ ਕੋਲ, ਮਿਹਨਤੀ ਵੀ ਹੋ ਚੁੱਕੀ ਆ।
ਹਾਂ।
ਤਿੰਨ ਵਾਰ ਇਹਨੇ ਮਿਣਤੀ ਵੀ ਕਰਾ ਲਈ, ਚਾਰ ਵਾਰ
ਤਹਿਸੀਲਦਾਰ ਸਾਹਿਬ ਨੇ ਸਾਨੂੰ ਲਿਖਤੀ ਚਿੱਠੀ ਦਿੱਤੀ ਹੋਈ ਹੈ, ਕਹਿੰਦਾ ਮੇਰੇ ਕੋਲ ਡਰੋਨ ਨਹੀਂ, ਅੱਜ ਇਹਨਾਂ ਦੇ ਨਾਲ ਆਇਆ ਹੋਇਆ, ਪਤਾ ਨਹੀਂ ਕਿੱਥੋਂ ਲੈ ਕੇ ਆਉਣਾ।
ਸੁਣਨ ਦੇ ਵਿੱਚ ਆਇਆ, ਕਹਿੰਦੇ ਵੀ ਇਹ ਕਹਿੰਦੇ ਨੇ ਵੀ ਜਿਹੜਾ ਇਹ ਥਾਂ ਇੱਥੇ ਸਾਡਾ ਹੈ, ਐਸਜੀਪੀਸੀ ਇਹ ਦਾਅਵਾ ਕਰਦੀ ਹੈ, ਮਤਲਬ ਕਿ ਉਹਦੇ ਬਾਰੇ ਕੀ ਹੈ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਦਾਅਵਾ ਤਾਂ ਕਰ ਸਕਦੇ ਲਿਖਤੀ ਰੂਪ ਚ ਦਿਖਾਉਣ ਤਾਂ ਸਹੀ ਕੀ ਆ। ਨਹੀਂ ਅਸੀਂ ਤਾਂ ਪੰਦਰਾਂ ਸੌ ਅਠਵੰਜਾ ਨੰਬਰ ਦਿਖਾਉਂਦੇ ਆ ਵੀ ਸਾਡਾ ਪਿਆ, ਸਟੇ ਵੀ ਸਾਨੂੰ ਮਿਲੀ ਹੋਈ ਆ, ਸਾਡੇ ਕੋਲ ਆ ਸਟੇ ਆ ਵੀ।
ਹਾਂ ਹਾਂ
ਤੇ ਪੰਚਾਇਤਾਂ ਦੀ ਜ਼ਮੀਨ ਆ ਜੀ ਸਾਰੀ।
ਹਾਂ।
ਸ਼੍ਰੋਮਣੀ ਕਮੇਟੀ ਦਾ ਕਦੇ ਕੋਈ ਸਬੰਧ ਨਹੀਂ ਰਿਹਾ ਜੀ ਇੱਥੇ, ਲੋਕਾਂ ਦਾ ਕੰਟਰੋਲ ਹੈ।
ਉਹ ਕਹਿੰਦੇ ਜੀ ਅਸੀਂ ਕੇਸ ਜਿੱਤੇ ਹੋਏ ਹਾਂ, ਮਤਲਬ ਮਾਨਯੋਗ ਸੁਪਰੀਮ ਕੋਰਟ ਚੋਂ।
ਜੇ ਜਿੱਥੇ ਉਹਨੇ ਜਿੱਥੇ ਹੈਗੀ ਆ ਉੱਥੇ ਲੈ ਲੈਣਾ ਉਹ,
ਕੇਸ ਉਹ ਪਤਾ ਨਹੀਂ ਕਿੱਥੋਂ ਜਿੱਤੇ ਨੇ ਜੀ, ਆ ਜਿੱਥੇ ਹੈਗੀ ਆ ਜੀ ਲੈ ਲੈਣਾ ਉਹ। ਆ ਸਾਡੇ
ਹਾਂਜੀ,
ਜਿੱਥੇ ਉਹਨਾਂ ਦੀ ਮਿਣਤੀ ਕਰਕੇ ਆਉਂਦੀ ਆ ਜ਼ਮੀਨ ਲੈ ਲੈਣਾ।
ਕੋਲ ਸਟੇ ਆ ਜੀ ਸਭ ਕੁਛ ਆ।
ਪੁੱਛਦੇ। ਹਾਂਜੀ,
ਇਹ ਦੇਖੋ ਸਾਡੇ ਕੋਲ ਸਟੇ ਆ ਪੰਦਰਾਂ ਸੌ ਅਠਵੰਜਾ ਨੰਬਰ ਦੀ।
ਠੀਕ ਹੈ ਜੀ,
ਸਾਡਾ ਪੰਚਾਇਤ ਦਾ ਅੰਦਰ ਇਹਦੇ ਦੋ ਚਾਰ ਦੀਵਾਰੀ ਦੇ ਅੰਦਰ ਇੱਕ ਫੰਦਾ ਵੀ ਨਹੀਂ ਆਉਂਦਾ ਜੀ ਇਹਨਾਂ ਦਾ।
ਠੀਕ ਹੈ। ਜੇ ਅੱਜ ਮਿਣਤੀ ਕਰਾਉਂਦੇ ਨੇ, ਕੀ ਤੁਸੀਂ ਉਹਦੇ ਨਾਲ ਐਗਰੀ ਹੋ ਜਾਂ ਨਹੀਂ ਹੈਗੇ?
ਹਾਂਜੀ, ਇਸ ਜਗ੍ਹਾ ਸਾਡੀ ਪੰਦਰਾਂ ਸੌ ਅਠਵੰਜਾ ਨੰਬਰ ਦੀ ਕੋਰਟ ਨੇ ਵੀ ਕਿਹਾ ਵੀ ਕਰਾਓ ਮਿਣਤੀ ਜੀ।
ਹਾਂ ਹਾਂ। ਮਿਣਤੀ ਲਈ ਮਤਲਬ ਜਿਹੜੀ ਕਮੇਟੀ ਆ ਉਹ ਆਪਣੀ ਰਾਜੀ ਆ, ਮਿ- ਮਿਣਤੀ ਲਈ ਕੁਝ ਨਹੀਂ ਕਹਿੰਦੀ।
ਹਾਂਜੀ, ਮਿਣਤੀ ਅੱਗੇ ਵੀ ਦੋ ਵਾਰ ਹੋਈ ਹੋਆ ਜੀ।
ਇਸ
ਹੋਈ ਹੈ ਜੀ।
ਮਤਲਬ ਤੁਸੀਂ ਇਹ ਚਾਹੁੰਦੇ ਹੋ ਵੀ ਜਿਹੜਾ ਨਜਾਇਜ਼ ਕਬਜ਼ਾ ਉਹ ਨਾ ਹੋਵੇ ਤੁਹਾਡਾ।
ਹਾਂਜੀ ਹਾਂਜੀ, ਨਜਾਇਜ਼ ਕਬਜ਼ਾ ਨਾ।
ਜਥੇਦਾਰ ਜੀ, ਜਿਹੜਾ ਅੱਜ ਇਕੱਠ ਹੋਇਆ, ਇਹ ਹਾਈ ਕੋਰਟ ਦੇ ਕੋਈ ਮਾਨਯੋਗ ਅਦਾਲਤ ਦਾ ਕੋਈ?
ਕੋਈ ਅਦਾਲਤ ਦੇ ਨਹੀਂ ਜੀ, ਅਦਾਲਤ ਨੇ ਤਾਂ ਸਾਨੂੰ ਸਟੇ ਦਿੱਤੀ ਹੋਈ ਹੈ ਜੀ,
ਨਾ ਕੋਈ ਨਹੀਂ ਜੀ, ਨਜਾਇਜ਼ ਕਬਜ਼ਾ ਕਰਨ ਆਏ ਨੇ ਜੀ।
ਅੱਛਾ ਜੀ,
ਹਾਂਜੀ,
ਅਦਾਲਤ ਨੇ ਤਾਂ ਸਟੇ ਦਿੱਤੀ ਹੋਈ ਹੈ ਜੀ।
ਅੱਛਾ ਜੀ।
ਅੱਛਾ ਜੀ।
ਕਹਿ ਰਹੇ ਵੀ ਮਾਨਯੋਗ ਅਦਾਲਤ ਦਾ ਕੋਈ ਫੈਸਲਾ ਹੈ ਕੋਈ ਜਾਂ ਨਹੀਂ?
ਦਿਖਾਓ ਜੀ, ਅਸੀਂ ਤਾਂ ਉਹੀ ਪੁੱਛਿਆ ਜੀ ਵੀ ਦਿਖਾਓ ਤਾਂ ਕਿਤੇ, ਮੈਂ ਸਾਡੇ ਕੋਲ ਤਾਂ ਹੈਗੇ ਕਾਗਜ਼, ਦਿਖਾਓ ਤਾਂ ਸਹੀ ਕਿ ਨਾ।
ਨਹੀਂ ਤੁਸੀਂ ਫਿਰ, ਹਾਂਜੀ ਸਰ, ਦੇਖੋ ਤੁਸੀਂ ਜਿੱਦਾਂ ਕਹਿ ਰਹੇ ਹੋ ਵੀ ਸਟੇ ਤੁਹਾਡੇ ਕੋਲ ਆ,
ਹਾਂਜੀ
ਥਾਂ ਤੁਹਾਡਾ ਆਪਣਾ ਹੈ, ਤੁਸੀਂ ਕਹਿ ਰਹੇ ਹੋ ਵੀ ਐਸਜੀਪੀਸੀ ਨਜਾਇਜ਼ ਤੌਰ ਤੇ ਇੱਥੇ ਕਬਜ਼ਾ ਕਰਨ ਲਈ ਆ ਰਹੀ ਹੈ, ਫਿਰ ਇੰਨੀ ਵੱਡੀ ਗਿਣਤੀ ਵਿੱਚ ਫੋਰਸ ਇੱਥੇ ਕਿਵੇਂ ਪਹੁੰਚ ਗਈ?
ਹਾਂਜੀ, ਕਬਜ਼ਾ ਕਰ।
ਤੁਸੀਂ ਫੋਰਸ ਨੂੰ ਅਹ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਉਹ ਐਸਡੀਐਮ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਤੁਸੀਂ ਉਹਨਾਂ ਨੂੰ ਦਿਖਾਇਆ ਨਹੀਂ ਵੀ ਇਹ ਥਾਂ ਸਾਡਾ ਹੈ?
ਇਹ ਸਰ ਜੀ ਮੈਂ ਉਦਣ ਮਾਨਯੋਗ ਸੈਸ਼ਨ ਸਾਹਿਬ ਦੇ ਵੀ ਕਿਹਾ ਸੀ, ਖਰਗੋਸ਼ ਤੇ ਸ਼ੇਰ ਦਾ ਬਹੁਤ ਫਰਕ ਆ ਜੀ।
ਹਾਂਜੀ,
ਖਰਗੋਸ਼ ਤੇ ਸ਼ੇਰ ਦਾ ਬਹੁਤ ਫਰਕ ਆ ਜੀ। ਸ਼ੇਰ ਖਰਗੋਸ਼ ਦੇ ਪੈਰ ਉੱਤੇ ਧਰ ਕੇ ਲੰਘ ਜਾਂਦਾ ਜੰਗਲ 'ਚ।
ਹਰ ਸਿੱਖ ਨਾ ਤੁਹਾਡਾ
ਮੇਰਾ ਨਾਮ ਰੁਪਿੰਦਰ ਸਿੰਘ ਵੀਰ ਜੀ, ਜਰਗੜੀ ਪਿੰਡ ਆ ਜੀ ਆਪਣਾ।
ਕਿ ਕਿੱਥੇ ਦੇ ਰਹਿਣ ਵਾਲੇ ਹੋ? ਹਾਂਜੀ, ਇਸ ਵੇਲੇ ਕਿੱਥੇ ਖੜੇ ਹੋ ਜੀ?
ਇਸ ਵਾਰ ਬਾਬਾ ਸੀਹਾਂ ਸਿੰਘ ਗਿੱਲ ਝੱਲੀ ਸਿਰਸਾ ਸਾਹਿਬ ਸਿਉੜਾ ਸਾਹਿਬ ਦੀ ਜਗ੍ਹਾ 'ਤੇ ਖੜ੍ਹੇ ਹਾਂ ਅਸੀਂ।
ਹਾਂ, ਅ, ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਆਏ ਨੇ, ਕਿਉਂ ਆਏ ਨੇ ਇੰਨੀ ਵੱਡੀ ਗਿਣਤੀ ਦੇ ਵਿੱਚ?
ਇਹ ਜੋ ਵੱਡੀ ਗਿਣਤੀ ਨੂੰ ਲੈ ਕੇ ਲੋਕਾਂ ਦਾ ਇਕੱਠ ਹੋਇਆ, ਇਹ ਸ਼੍ਰੋਮਣੀ ਕਮੇਟੀ ਨਾਲ ਮਸਲਾ।
ਕੀ ਮਸਲਾ ਹੈਗਾ ਜੀ?
ਸ਼੍ਰੋਮਣੀ ਕਮੇਟੀ ਇਹ ਕਹਿ ਰਹੀ ਆ ਵੀ ਜੋ ਜਗ੍ਹਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਕੋਈ ਵੀ ਅੰਦਰ ਜਗ੍ਹਾ ਬਣੀ ਹੋਈ ਆ, ਵੀ ਉਹ ਸਾਨੂੰ ਕਬਜ਼ਾ ਦਿੱਤਾ ਜਾਵੇ।
ਹਾਂ, ਉਹ ਕਿਉਂ?
ਉਹ ਬਸ ਇੱਦਾਂ ਹੀ ਕਹਿੰਦੇ ਵੀ ਜਗ੍ਹਾ ਇੱਥੇ ਮੇਲੇ ਲੱਗਦੇ ਨੇ, ਚੜਾਵਾ ਚੜ੍ਹਦਾ।
ਹੂੰ।
ਸਾਡੇ ਗਿੱਲ ਝੱਲੀ ਜਿੰਨੇ ਗੋਤ ਦੇ ਬੱਤੀ ਤੇਤੀ ਪਿੰਡ ਨੇ, ਉਹ ਦੋ, ਇੱਕ ਵਿਸਾਖ ਦੀ ਮੱਸਿਆ ਦਾ ਮੇਲਾ ਲੱਗਦਾ, ਇੱਕ ਭਾਦੋਂ ਦੀ ਮੱਸਿਆ ਦਾ ਮੇਲਾ ਲੱਗਦਾ।
ਹੂੰ। ਹੂੰ। ਹੂੰ।
ਵੱਡੀ ਗਿਣਤੀ 'ਚ ਲੋਕ ਮੱਥਾ ਸ਼ਰਧਾ ਭਾਵਨਾ ਨਾਲ ਇੱਥੇ ਮਿੱਟੀ ਕੱਢਣ ਆਉਂਦੇ ਨੇ ਅਤੇ ਇੱਥੇ ਨਤਮਸਤਕ ਹੁੰਦੇ ਨੇ, ਆਪਣੇ ਸੁੱਖਾਂ ਵਾਰਾਂ ਆਉਂਦੀਆਂ ਨੇ, ਜੋ ਵੀ ਮੱਥਾ ਟੇਕਦੇ ਨੇ ਇੱਥੇ ਹਰ ਇੱਕ ਗੱਲ ਪੂਰੀ ਹੁੰਦੀ ਆ।
ਹੂੰ। ਹੂੰ। ਹੂੰ।
ਉਹ ਪੈਸੇ ਨੂੰ ਲੈ ਕੇ ਬਸ ਸ਼੍ਰੋਮਣੀ ਕਮੇਟੀ ਕਬਜ਼ਾ ਕਰਨਾ ਚਾਹੁੰਦੀ ਆ।
ਉਹ ਬਾਈ ਜੀ ਸੁਣਨ ਦੇ ਵਿੱਚ ਆ, ਉਹ ਕਹਿੰਦੇ ਅਸੀਂ ਕੇਸ ਜਿੱਤਿਆ ਹੋਇਆ ਜਿੱਤਿਆ ਹੋਇਆ ਵੀ ਸਾਡੇ ਨੌ ਥਾਂ ਹੈ।
ਇਹ ਜੋ ਜਗ੍ਹਾ ਹੈਗੀ ਆ, ਇਹ ਚਾ ਪੰਜ ਪਿੰਡਾਂ ਦੇ ਵਿਚ ਵਿਚਕਾਰ ਪੈਂਦੀ ਆ, ਚਾਰ ਪੰਜ ਪਿੰਡਾਂ ਦੇ, ਸਿਉੜਾ, ਨਿਯੰਪਰ, ਲਸਾੜਾ, ਜਰਗੜੀ।
ਹਾਂ। ਹੂੰ। ਹਾਂ।
ਜੋ ਵੀ ਇੱਥੇ ਜਗ੍ਹਾ ਹੈਗੀ ਆ, ਇਹ ਸਾਰੀ ਪੰਚਾਇਤਾਂ ਦੀ ਜ਼ਮੀਨ ਆ। ਇਹ ਸਿਉੜੇ ਦੀ, ਲਸਾੜੇ ਦੀ, ਜਰਗੜੀ ਦੀ ਪੰਚਾਇਤਾਂ ਦੀ ਜ਼ਮੀਨ ਆ।
ਅੱਛਾ। ਹੂੰ। ਜਿਹੜੀ ਉਹਨਾਂ ਦੇ ਨਾਂ ਹੈਗੀ ਆ ਜ਼ਮੀਨ, ਐਸਜੀਪੀਸੀ ਦੇ ਨਾਂ ਹੈਗੀ ਆ?
ਇਹਨਾਂ ਨੇ ਪਹਿਲਾਂ ਅੱਗੇ ਵੀ ਦੋ ਵਾਰ, ਤਿੰਨ ਵਾਰ ਮਿਣਤੀ ਕਰਵਾ ਚੁੱਕੇ ਨੇ।
ਹੂੰ। ਹਾਂ।
ਇਹਨਾਂ ਦਾ ਅੰਦਰ ਇੱਕ ਵੀ ਨੰਬਰ ਨਹੀਂ ਨਿਕਲਿਆ ਹੈਗਾ।
ਹੂੰ।
ਜੋ ਵੀ ਇਹਨਾਂ ਦੀ ਪਤਾ ਨਹੀਂ ਕਿੰਨਾ ਖਸਰਾ ਨੰਬਰ ਬੋਲਦੇ ਨੇ, ਉਹ ਬਾਹਰ ਆ।
ਹਾਂ। ਅੱਛਾ, ਵੀ ਵੀਹ ਤੋਂ ਬਾਹਰ ਆ।
ਹਾਂ, ਇਹ ਤੋਂ ਬਾਹਰ ਆ।
ਤੁਸੀਂ ਕੀ ਚਾਹੁੰਦੇ ਹੋ ਬੇਸਿਕਲੀ?
ਅਸੀਂ ਤਾਂ ਚਾਹੁੰਦੇ ਹਾਂ ਜਿਵੇਂ ਹੁਣ ਅੰਦਰ ਤੁਸੀਂ ਦੇਖੋ ਜਾ ਕੇ ਜੀ, ਦਰਬਾਰ ਸਾਹਿਬ ਨਵਾਂ ਪਾਇਆ, ਪ੍ਰਬੰਧ ਦੇਖੋ ਅੰਦਰ ਜਾ ਕੇ ਮਾੜਾ ਜਿਹਾ, ਅੰਦਰ ਦੀ ਬਿਲਡਿੰਗ ਦੇਖੋ ਕਿੱਦਾਂ ਬਣੀ ਹੋਈ ਆ, ਸਭ ਸੇਵਾ ਸੰਭਾਲ ਚੱਲ ਰਹੀ ਆ, ਵਧੀਆ ਸੇਵਾ ਚੱਲ ਰਹੀ ਆ।
ਹਾਂ। ਹੂੰ। ਹੂੰ।
ਹਾਂ,
ਸੋ ਜਿਹੜਾ ਸਥਾਨ ਆ, ਜਿਵੇਂ ਗਿੱਲ ਝੱਲੀ ਜੀ ਦੀ ਗੱਲ ਕੀਤੀ ਹੈ, ਤੁਸੀਂ ਜ਼ਿਕਰ ਕੀਤਾ ਗਿੱਲ ਝੱਲੀ ਜੀ, ਬਾਬਾ ਜੀ ਕੌਣ ਜੀ, ਕੌਣ ਸਨ ਉਹ?
ਇਹ ਗਿੱਲ ਝੱਲੀ ਬਾਬਾ ਸਾਡੇ ਛੇਵੇਂ ਪਾਤਸ਼ਾਹ ਜੋ ਹੋਏ ਨੇ, ਆਪਣੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਜੀ ਦੇ ਜਰਨੈਲ ਹੋਏ ਨੇ।
ਹਾਂ। ਹਾਂ।
ਪਹਿਲਾਂ ਇਹ ਝੱਲ ਮਾਰਦੇ ਹੁੰਦੇ ਸੀ, ਉਦੋਂ ਬਾਅਦ 'ਚ ਇਹਨਾਂ ਨੇ ਮੁਗਲਾਂ ਨਾਲ ਗੋਸਲਾਂ ਤੋਂ ਲੈ ਕੇ ਇੱਥੇ ਤੱਕ ਲੜਾਈ ਲੜੀ ਸੀ।
ਹੂੰ। ਹੂੰ। ਹੂੰ।
ਸੀਸ ਗਿਰਿਆ ਸੀ ਸਿਉੜਾ ਸਾਹਿਬ ਵਿਖੇ ਅਤੇ ਇੱਥੇ ਧਾੜ ਆਈ ਤੀ।
ਹੂੰ। ਹੂੰ।
ਅਤੇ ਉਦੋਂ ਬਾਅਦ ਜੋ ਇਹ ਜਗ੍ਹਾ ਬਣੀ ਹੋਈ ਆ, ਉਹ ਨਾ ਤਾਂ ਅਸੀਂ ਬਣਾਈ ਆ, ਨਾ ਸ਼੍ਰੋਮਣੀ ਕਮੇਟੀ ਨੇ, ਸਾਡੇ ਪੂਰਵਜਾਂ ਨੇ, ਪੁਰਾਣੇ ਬਜ਼ੁਰਗਾਂ ਨੇ ਬਣਾਈ ਹੋਈ ਆ।
ਹੂੰ। ਬਜ਼ੁਰਗਾਂ ਨੇ। ਹੂੰ।
ਉੱਦਾਂ ਹੀ ਸੇਵਾ ਚੱਲਦੀ ਆਉਂਦੀ ਆ ਪਹਿਲਾਂ ਤੋਂ। ਸਿੱਧਾਂ ਦੀ ਜਗ੍ਹਾ ਇਹ, ਪਹਿਲਾਂ ਤੋਂ ਇੱਥੇ ਜੋ ਵੀ ਜਿੱਦਾਂ ਦੇ ਰੀਤੀ ਰਿਵਾਜ ਚੱਲਦੇ ਆਉਂਦੇ ਨੇ, ਉੱਦਾਂ ਹੀ ਹੁਣ ਚੱਲ ਰਹੇ ਨੇ, ਪ੍ਰੋਪਰ ਚੱਲ ਰਹੇ ਨੇ।
ਹੂੰ। ਸੋ ਤੁਸੀਂ ਚਾਹੁੰਦੇ ਹੋ ਵੀ ਅ, ਤੁਹਾਡੇ ਪੂਰਵਜਾਂ ਦੀ ਜਗ੍ਹਾ ਹੈ, ਜਿਹੜਾ ਤੁਹਾਡੇ ਬਹੁਤ ਵੱਡੀ ਕਮਿਊਨਿਟੀ ਆ ਤੁਹਾਡੀ, ਮਤਲਬ ਹੈ ਨਾ?
ਹਾਂਜੀ ਹਾਂਜੀ।
ਕਿੰਨੇ ਪਿੰਡਾਂ ਦਾ ਜ਼ਿਕਰ ਕੀਤਾ ਤੁਸੀਂ?
ਸਾਡੇ ਬੱਤੀ ਪਿੰਡ ਨੇ ਜੀ ਗਿੱਲ ਗੋਤ ਦੇ, ਗਿੱਲ ਝੱਲੀ ਗੋਤ ਦੇ ਬੱਤੀ ਪਿੰਡ ਨੇ ਜੀ।
ਠੀਕ।
ਬੱਤੀ ਦੇ ਬੱਤੀ ਪਿੰਡ ਨਤਮਸਤਕ ਹੁੰਦੇ ਨੇ ਇੱਥੇ ਆ ਕੇ ਮੇਲੇ ਨੂੰ, ਹਰ ਮੇਲੇ ਨੂੰ।
ਹੁਣ ਜਿਵੇਂ ਐਸਜੀਪੀਸੀ ਕਹਿੰਦੀ ਆ ਵੀ ਸਾਡਾ ਥਾਂ, ਤਾਂ ਤੁਹਾਡੇ ਕਹਿਣ ਦਾ ਮਤਲਬ ਵੀ ਬਾਉਂਡਰੀ ਅੰਦਰ ਹੈਗਾ ਉਹਨਾਂ ਦਾ ਜਾਂ ਨਹੀਂ?
ਉਹਨਾਂ ਦਾ ਜੇ ਇੱਕ ਬਿਸਵਾ ਵੀ ਹੋਵੇ, ਅਸੀਂ ਦੇਣਦਾਰ ਹੋਵਾਂਗੇ।
ਹਾਂ। ਅੱਛਾ।
ਬਾਕੀ ਉਹਨਾਂ ਨੇ ਆਪਦੀ ਕੋਈ ਜਿੱਦਣ ਦੀ ਸ਼੍ਰੋਮਣੀ ਕਮੇਟੀ ਸਥਾਪਿਤ ਹੋਈ ਆ, ਇੱਥੇ ਇੱਕ ਇੱਟ ਵੀ ਲਾਈ ਹੋਵੇ, ਵੀ ਇੱਥੇ ਇੱਕ ਇੱਟ ਵੀ ਲਾਈ ਹੋਵੇ, ਸਬੂਤ ਕਰ ਦੇਣ ਵੀ ਹਾਂ ਅਸੀਂ ਇੱਥੇ ਆਹ ਫਲਾਨੀ ਜਗ੍ਹਾ ਬਣਾ ਕੇ ਗਏ ਸੀ, ਅਸੀਂ ਉਹ ਦੇਣਦਾਰ ਹੋਵਾਂਗੇ।
ਹੂੰ। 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 ਹੂੰ।
ਇਹ ਜੋ ਵੀ ਜਗ੍ਹਾ ਸਾਡੇ ਪੂਰਵ ਜਗ੍ਹਾ ਨੇ ਪਹਿਲਾਂ ਤੋਂ ਬਣਾਈ ਆ, ਉੱਦਾਂ ਹੀ ਮਿੱਟੀ ਨਿਕਲਦੀ ਹੈ ਇੱਥੇ।
ਉਹ ਕਹਿੰਦੇ ਵੀ ਅਸੀਂ ਮਿਣਤੀ ਕਰਾਉਣੀ ਆ, ਤੁਸੀਂ ਮਿਣਤੀ ਕਰਾਉਣ ਲਈ ਤਿਆਰ ਹੋ?
ਮਿਹਨਤ ਹੀ ਚਾਰ ਵਾਰ ਕਰਵਾ ਚੁੱਕੇ ਹਾਂ ਬਿਨਾਂ ਦੱਸੇ।
ਅੱਛਾ।
ਇੱਕ ਕਬਜ਼ੇ ਦੀ ਭਾਵਨਾ ਨਾਲ ਪਿੱਛੇ ਉਹਨੂੰ ਮੰਡੀ ਖੜਾਉਣ ਨੇ, ਦਸ ਵੀਹ ਗੱਡੀਆਂ ਖੜੀਆਂ ਨੇ ਉੱਥੋਂ, ਇਹ ਕਬਜ਼ੇ ਦਬਕਾਉਣ ਆਉਂਦੇ ਨੇ ਸਾਨੂੰ ਜੀ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਮੈਂ ਗੁਰਪ੍ਰੀਤ ਸਿੰਘ, ਤਹਿਸੀਲਦਾਰ ਪਾਇਲ ਜੀ।
ਹਾਂਜੀ ਸਰ, ਅੱਜ ਸਿਉੜੇ ਦਾ ਮਸਲਾ ਹੈ ਜਿਹੜਾ ਅ, ਸਿੱਧਸਰ ਸਿਉੜੇ ਦਾ, ਉਹ ਕੀ ਮਸਲਾ ਸੀਗਾ ਬੇਸਿਕਲੀ?
ਇਹ ਇੱਦਾਂ ਜੀ ਕਿ ਦੋ ਹਜ਼ਾਰ ਚੌਦਾਂ 'ਚ ਨਾ ਮਾਨਯੋਗ ਕੋਰਟ, ਸਿਵਲ ਕੋਰਟ ਨੇ ਡਿਗਰੀ ਕੀਤੀ ਸੀ ਐਸ ਜੀ ਪੀ ਸੀ ਦੇ ਹੱਕ 'ਚ, ਜਿਸ 'ਚ ਉਹਨਾਂ ਨੇ ਕੁਛ ਐਗਰੀਕਲਚਰ ਲੈਂਡ ਪਲੱਸ ਲਿਖਿਆ ਸੀ ਕਿ ਗੁਰਦੁਆਰਾ ਸਾਹਿਬ ਦਾ ਪ੍ਰਮਿਸਿਸ ਜਿਹੜੀ ਹੈ ਐਸ ਜੀ ਪੀ ਸੀ ਨੂੰ ਹੈਂਡਓਵਰ ਕੀਤਾ ਜਾਵੇ। ਉਸ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਇਹਨਾਂ ਨੇ ਐਜੂਕੇਸ਼ਨ ਸਿਵਲ ਕੋਰਟ 'ਚ ਲਗਾ ਕੇ ਇਹਦੀ ਡਿਗਰੀ ਦੀ ਐਜੂਕੇਸ਼ਨ ਪਾਈ ਸੀ, ਜਿਸ ਦੇ ਤਹਿਤ ਅਸੀਂ ਅੱਜ ਮਾਨਯੋਗ ਸਿਵਲ ਕੋਰਟ ਦੀ ਹਦਾਇਤਾਂ ਮੁਤਾਬਕ ਐਸ ਜੀ ਪੀ ਸੀ ਨੂੰ ਕਬਜ਼ਾ ਦਵਾਉਣ ਗਏ ਸੀ। ਉਸ ਦੇ ਸੰਬੰਧ ਵਿੱਚ ਪਿੰਡ ਵਾਸੀਆਂ ਵੱਲੋਂ ਇਹ ਵਿਰੋਧ ਕੀਤਾ ਗਿਆ ਅਤੇ ਕਿਹਾ ਕਿ ਦਸ ਦਿਨ ਦਾ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਕੁਛ ਨਾ ਕੁਛ ਇਸ ਦਾ ਜਾਂ ਰਾਜ਼ੀਨਾਮਾ ਜਾਂ ਕੁਛ ਕੋਰਟ 'ਚ ਪੈਰਵਾਈ ਕਰਕੇ ਇਹਦਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਸਰ, ਵੈਸੇ ਜਗ੍ਹਾ ਉਹ ਕਿਸ ਚੀਜ਼ ਦੀ ਆ ਉੱਥੇ? ਇਹ ਜਿਹੜੇ ਪਿੰਡ ਵਾਲੇ ਨੇ ਉਹ ਕੀ ਕਹਿੰਦੇ ਨੇ, ਕਿਸ ਚੀਜ਼ ਦਾ ਉੱਥੇ ਜਗ੍ਹਾ ਹੈਗੀ ਹੈ?
ਪਿੰਡ ਵਾਲੇ ਕਹਿੰਦੇ ਆ ਕਿ ਇਹ ਜਗ੍ਹਾ ਜਿਹੜੀ ਹੈ ਇਹ ਸਾਡੀ ਸੀ ਐਸ ਇਹ ਗੁਰਦੁਆਰਾ ਇਹ ਸਿਰਸਰ ਹੈ, ਜਿਸ 'ਚ ਕਾਫੀ ਲੋਕਾਂ ਦੀ ਮਾਨਤਾ ਹੈਗੀ ਹੈ ਅਤੇ ਉਸ ਦਾ ਕਾਫੀ ਭਾਵਨਾ ਜੁੜੀਆਂ ਲੋਕਾਂ ਦੀਆਂ, ਅਤੇ ਉਸ ਦਾ ਕੁਛ ਵਿਰੋਧ ਕਰ ਰਹੇ ਹੈ ਕਿ ਅਸੀਂ ਇਹਦਾ ਕਬਜ਼ਾ ਨਹੀਂ ਦੇਣਾ ਐਸ ਜੀ ਪੀ ਸੀ ਦਾ।
ਵੀ ਐਸ ਜੀ ਪੀ ਸੀ ਨੂੰ ਕਬਜ਼ਾ ਨਹੀਂ ਦੇਣਾ ਲੋਕ ਚਾਹੁ- ਲੋਕ ਕਹਿੰਦੇ ਨੇ ਪਿੰਡਾਂ ਵਾਲੇ।
ਹਾਂਜੀ ਹਾਂਜੀ ਹਾਂਜੀ।
ਫਿਰ ਹੁਣ ਅੱਜ ਕੱਲ੍ਹ ਕਿਵੇਂ ਹੋਈ ਹੈ ਜੀ ਫਿਰ?
ਹੁਣ ਦਸ ਦਿਨ ਦਾ ਸਮਾਂ ਮੰਗਿਆ ਵਾ ਕਿ ਕੁਛ ਕਹਿੰਦੇ ਸੀ ਐਸ ਜੀ ਪੀ ਸੀ ਦੇ ਪ੍ਰਧਾਨ ਸਾਨੂੰ ਮਿਲ ਕੇ ਕੋਈ ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਠੀਕ।